ਸ਼ਾਹਾਂ ਤੇ ਕਾਮੇ ਦੀ ਦੂਰੀ ਮਿਟਾਉਣੀ ਹੈ ਕਾਮੇ ਤੇ ਸ਼ਾਹਾਂ ਦੀ ਦੂਰੀ। ਕਿਰਤੀ ਦੇ ਹੌਕੇ ਤੇ ਹਾਕਮ ਦੀ ਕੂਰੀ ਮਿਟਾਉਣੀ ਹੈ ਕਾਮੇ ਤੇ ਸ਼ਾਹਾਂ ਦੀ ਦੂਰੀ। ਧਰਮਾਂ ਦੇ ਰਾਖੇ ਜੋ ਲੋਕਾਂ ਦੇ ਦੁਸ਼ਮਣ, ਧਰਮਾਂ ਦੇ ਰਾਖੇ ਜੋ ਲੋਕਾਂ ਦੇ ਦੁਸ਼ਮਣ, ਇਹ ਭੋਲੇ ਨੇ ਮੁਖੜੇ ਤੇ ਵੱਡੇ ਗਰੂਰੀ, ਭੋਲੇ ਨੇ ਮੁਖੜੇ ਤੇ ਵੱਡੇ ਗਰੂਰੀ। ਕਿਰਤੀ ਦੇ ਹੌਕੇ ਤੇ ਹਾਕਮ ਦੀ ਕੂਰੀ ਮਿਟਾਉਣੀ ਹੈ ਕਾਮੇ ਤੇ ਸ਼ਾਹਾਂ ਦੀ ਦੂਰੀ। ਸੱਚੇ ਨੂੰ ਨਫ਼ਰਤ ਤੇ ਝੂਠੇ ਨੂੰ ਸ਼ੋਹਰਤ, ਸੱਚੇ ਨੂੰ ਨਫ਼ਰਤ ਤੇ ਝੂਠੇ ਨੂੰ ਸ਼ੋਹਰਤ, ਮਾੜੇ ਨੂੰ ਲੁੱਟਦੇ ਤਕੜੇ ਮਗਰੂਰੀ। ਕਿਰਤੀ ਦੇ ਹੌਕੇ ਤੇ ਹਾਕਮ ਦੀ ਕੂਰੀ ਮਿਟਾਉਣੀ ਹੈ ਕਾਮੇ ਤੇ ਸ਼ਾਹਾਂ ਦੀ ਦੂਰੀ। ਇਹ ਮਿੱਠੀਆਂ ਜ਼ਬਾਨਾਂ ਤੇ ਅੰਦਰੋਂ ਨੇ ਕੌੜੇ, ਇਹ ਮਿੱਠੀਆਂ ਜ਼ਬਾਨਾਂ ਤੇ ਅੰਦਰੋਂ ਨੇ ਕੌੜੇ, ਇਹ ਰਾਹਾਂ ਦੇ ਰੋੜੇ ਚੁਗਣੇ ਜ਼ਰੂਰੀ, ਇਹ ਰਾਹਾਂ ਦੇ।
ਸੁਣ ਭਗਤ ਸਿਆਂ ਗੱਲ ਵੀਰਾ ਮੈਂ ਆਖਾਂ ਗੱਲ ਟਿਕਾਣੇ ਦੀ, ਹੁਣ ਸੋਚ ਦੋਗਲੀ ਹੋ ਗਈ ਵੇ ਵੀਰਾ ਸਾਡੇ ਲਾਣੇ ਦੀ। ਹੁਣ ਸੋਚ ਦੋਗਲੀ ਹੋ ਗਈ ਵੇ ਵੀਰਾ ਸਾਡੇ ਲਾਣੇ ਦੀ। ਬਹੁਤ ਸੋਚ ਤੇਰੀ ਦੀਆਂ ਗੱਲਾਂ ਕਰਦੇ ਪੁੱਤ ਸਰਦਾਰਾਂ ਦੇ, ਉਹ ਮੂੰਹ ਤੇ ਚੰਗੇ ਚੰਗੇ ਨਹੀਂ ਗੇ ਉਹ ਕਰਦਾਰਾਂ ਦੇ। ਕਈ ਸੋਚ ਤੇਰੀ ਦੀਆਂ ਗੱਲਾਂ ਕਰਦੇ ਪੁੱਤ ਸਰਦਾਰਾਂ ਦੇ, ਸਮਾਂ ਵੇਖ ਕੇ ਰੰਗ ਵਟਾਉਂਦੇ ਨੇ ਦਸਤਾਰਾਂ ਦੇ। ਦੱਸ ਕਿਹੜਾ ਆ ਕੇ ਠੀਕ ਕਰੂ ਤੰਦ ਔਰ ਚੇਤਾਣੇ ਦੀ। ਹੁਣ ਸੋਚ ਦੋਗਲੀ ਹੋ ਗਈ ਭਗਤ ਸਿਆਂ ਤੇਰੇ ਲਾਣੇ ਦੀ। ਹੁਣ ਸੋਚ ਦੋਗਲੀ।
ਜਦੋਂ ਅਸੀਂ ਪ੍ਰੋਗਰਾਮ ਅ, ਬਾਈ ਜੀ ਨੂੰ ਪਤਾ ਲੱਗਿਆ ਵੀ ਮੋਗੇ ਕਰਾ ਰਹੇ ਹਾਂ, ਤਾਂ ਬਾਈ ਜੀ ਨੇ ਸਭ ਤੋਂ ਪਹਿਲਾਂ ਇਹ ਕਿਹਾ ਵੀ ਕੋਈ ਲੋੜ ਹੈ, ਕੋਈ ਮਦਦ ਦੀ, ਚਾਹੇ ਕੋਈ ਹੋਰ ਸਹਿਯੋਗ ਹੈ, ਸਾਨੂੰ ਦੱਸੋ।
ਤੇ ਆਮ ਤੌਰ ਤੇ ਕਈ ਵਾਰ ਅਸੀਂ ਉਹ ਸਾਹਿਤਕਾਰ ਹੈ, ਇਹਨਾਂ ਵਿੱਚ ਵੀ ਪਤਾ ਨਹੀਂ ਇੱਕ ਕੋਈ ਨਾ ਦਿਸਣ ਵਾਲੀ ਜੰਗ ਚੱਲ ਰਹੀ ਹੁੰਦੀ ਹੈ, ਉਹ ਕਿਹੜੀ ਸਭਾ ਦਾ ਹੈ, ਉਹ ਕਿਹੜੀ ਦਾ ਹੈ। ਤੇ ਪਰ ਬੜਾ ਸ਼ੁਕਰ ਹੈ ਰੱਬ ਦਾ ਕਿ ਜਿੰਨੇ ਵੀ ਮੋਗੇ ਦੀ ਧਰਤੀ ਦੇ ਸ਼ਾਇਰ ਮਿਲੇ ਨੇ, ਚਾਹੇ ਬੂਟਾ ਸਿੰਘ ਗੁਲਾਮੀ ਵਾਲਾ ਜੀ ਹੈ, ਚਾਹੇ ਹੋਰ ਅਨੇਕਾਂ ਨਾਮਵਰ ਸ਼ਾਇਰ ਨੇ, ਉਹਨਾਂ ਨੇ ਬਾਹਾਂ ਖਿਲਾਰ ਕੇ ਜੀ ਆਇਆਂ ਨੂੰ ਕਿਹਾ। ਸੋ ਤੁਹਾਡਾ ਬਹੁਤ ਧੰਨਵਾਦ। ਸੋ ਮੈਂ ਬੇਨਤੀ ਕਰਾਂਗਾ ਅਨਮੋਲ ਸ਼ਰਮਾ ਮੈਮ ਜੀ ਨੂੰ ਸਿਰਫ ਇੱਕ ਮਿੰਟ ਦੇ ਲਈ ਆਪਣੇ ਵਿਚਾਰ ਸਾਂਝੇ ਕਰਨ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਥੇ ਬੈਠੇ ਸਟੇਜ ਤੇ ਮੁੱਖ ਹਸਤੀਆਂ ਨੂੰ ਬਹੁਤ ਬਹੁਤ ਧੰਨਵਾਦ। ਪਹਿਲੀ ਗੱਲ ਤਾਂ ਇੱਥੇ ਅੱਜ ਮੈਂ ਫਸਟ ਟਾਈਮ ਆਈ ਹਾਂ ਔਰ ਮੈਨੂੰ ਬਹੁਤ ਅੱਛਾ ਲੱਗਿਆ ਪੰਜਾਬੀ ਸੱਭਿਆਚਾਰ, ਕਿਉਂਕਿ ਪੰਜਾਬ ਦੇ ਵਿੱਚ ਰਹਿੰਦੇ ਹੋਏ ਮੇਰੀ ਮੈਨੂੰ ਲੱਗਦਾ ਭਾਸ਼ਾ ਦੇ ਵਿੱਚ ਵੀ, ਕਿਉਂਕਿ ਤੁਹਾਡੀ ਇੰਨੀ ਸ਼ੁੱਧ ਪੰਜਾਬੀ ਸੁਣ ਕੇ ਅੱਧੀਆਂ ਗੱਲਾਂ ਤਾਂ ਮੇਰੇ ਉੱਤੋਂ ਦੀ ਲੰਘਦੀਆਂ ਪਈਆਂ ਸੀ, ਪਰ ਮੈਂ ਕੋਸ਼ਿਸ਼ ਕਰਾਂਗੀ ਕਿ ਪ੍ਰੋਪਰ ਪੰਜਾਬੀ ਦੇ ਵਿੱਚ ਬੋਲ ਸਕਾਂ, ਮਿਕਸ ਹੋਏਗਾ। ਪਰ ਅੱਜ ਇੱਥੇ ਆ ਕੇ ਜਿੰਨਾ ਅੱਛਾ ਮੈਨੂੰ ਲੱਗਦਾ ਇੱਕ ਸਰਦਾਰ ਜੀ ਮੁਕਤਸਰੀਆ ਤੋਂ ਜੋ ਉਹਨਾਂ ਨੇ ਗਾਇਆ ਔਰ ਮੇਰੇ ਦਿਲ ਨੂੰ ਉਸ ਟਾਈਮ ਛੂਹ ਰਿਹਾ ਸੀ ਔਰ ਮੈਨੂੰ ਲੱਗਦਾ ਮੇਰੀ ਅੱਖ ਵੀ ਭਰ ਆਈ। ਸੱਚੀ ਗੱਲ ਹੈ, ਕਿਉਂਕਿ ਹੁਣ।
ਯਾਦਾਂ 'ਚ ਖਿੜੀਆਂ ਬੋਲੀਆਂ ਹੀ ਐ, ਯਾਦਾਂ 'ਚ ਖਿੜੇ ਫੁੱਲ ਤੇ ਯਾਦਾਂ 'ਚ ਖਿੜੀਆਂ ਬੋਲੀਆਂ। ਹੋ ਸ਼ਹਿਰਾਂ ਵਿੱਚੋਂ ਬਈ ਸ਼ਹਿਰਾਂ ਵਿੱਚੋਂ, ਹੋ ਸ਼ਹਿਰਾਂ ਵਿੱਚੋਂ ਸ਼ਹਿਰ ਸੁਣੀਦਾ, ਲੋਕ ਕਹਿਣ ਲੁਧਿਆਣਾ, ਬਈ ਚਾਰ ਚੁਫੇਰੇ ਜਾਮ ਨੇ ਲੱਗਦੇ, ਚਾਰ ਚੁਫੇਰੇ ਜਾਮ ਨੇ ਲੱਗਦੇ, ਕੀ ਆਉਣਾ ਕੀ ਜਾਣਾ। ਹੋ ਕਾਰਖਾਨੇ ਦਿਸਦੇ ਸਭ ਪਾਸੇ, ਕਿੱਥੇ ਰੱਖਾਂ ਟਿਕਾਣਾ, ਬਈ ਘੱਟ ਪੰਜਾਬੀ ਬਹੁਤੇ ਭਈਏ ਮੇਰੇ ਹਾਣੀਆਂ, ਘੱਟ ਪੰਜਾਬੀ ਬਹੁਤੇ ਭਈਏ। ਸੜਕ ਤੇ ਖੜੀ ਸਿਆਣਾ ਪੁੱਛਦੀ ਸਤਿਗੁਰ ਨੂੰ ਕੀ ਵਰਤੂਗਾ ਭਾਣਾ, ਪੁੱਛਦੀ ਸਤਿਗੁਰ ਨੂੰ ਕੀ ਵਰਤੂਗਾ ਭਾਣਾ, ਪੁੱਛਦੀ ਸਤਿਗੁਰ ਨੂੰ। ਸ਼ਹਿਰਾਂ ਵਿੱਚੋਂ ਬਈ ਸ਼ਹਿਰਾਂ ਵਿੱਚੋਂ, ਹੋ ਸ਼ਹਿਰਾਂ ਵਿੱਚੋਂ ਸ਼ਹਿਰ ਸੁਣੀਦਾ, ਲੋਕੀ ਕਹਿੰਦੇ ਮੋਗਾ ਵੇ, ਪਿੰਡ ਦੇ ਵਿੱਚ ਤਾਂ ਸ਼ੌਂਕੀ ਕਹਿੰਦੇ, ਪਿੰਡ ਵਿੱਚ ਸਾਰੇ ਸ਼ੌਂਕੀ ਕਹਿੰਦੇ, ਮਾਹੀ ਸ਼ਕੀਨੀ ਜੋਗਾ। ਹੋ ਪੈਂਟ ਸ਼ਰਟ ਦੀ ਵੇਖ ਕੰਪਨੀ ਕਰਦਾ ਰਹਿੰਦਾ ਸੋਭਾ, ਬਈ ਕੰਮ ਕਾਰ ਦਾ ਡੱਕਾ ਨਾ ਤੋੜੇ, ਕੰਮ ਕਾਰ ਦਾ ਡੱਕਾ ਨਾ ਤੋੜੇ, ਆਪ ਲਿਆਉਂਦੀ ਸੌਦਾ। ਚੰਦਰੇ ਕਰਮਾਂ ਨੇ ਕਿੱਥੇ ਮਾਰਿਆ ਟੋਬਾ, ਚੰਦਰੇ ਕਰਮਾਂ ਨੇ ਕਿੱਥੇ ਮਾਰਿਆ ਟੋਬਾ, ਚੰਦਰੇ ਕਰਮਾਂ ਨੇ। ਸ਼ਹਿਰਾਂ ਵਿੱਚੋਂ ਬਈ ਸ਼ਹਿਰਾਂ ਵਿੱਚੋਂ, ਹੋ ਸ਼ਹਿਰ।
ਸ਼ਹਿਰਾਂ ਵਿੱਚੋਂ ਸ਼ਹਿਰ ਸੁਣੀਦਾ, ਕਹਿੰਦੇ ਕੋਟ ਕਪੂਰਾ। ਬਈ ਪੀ ਪੀ ਬੋਤਲਾਂ ਮਾਈਏ ਨੇ ਤਾਂ, ਪੀ ਪੀ ਬੋਤਲਾਂ ਮਾਈਏ ਨੇ ਤਾਂ ਕਰ ਲਿਆ ਢਿੱਡ ਚ ਟੂਰਾ। ਹੋ ਦੋ ਤਿੰਨ ਮੁਰਗੇ ਸੀਲ ਪਾਲ ਲਏ, ਦੋ ਤਿੰਨ ਮੁਰਗੇ ਸੀਲ ਪਾਲ ਲਏ, ਨਾਲੇ ਇੱਕ ਕਤੂਰਾ। ਰਾਤੀ ਰੋਂਦੀ ਦਾ ਭਿੱਜ ਗਿਆ ਲਾਲ ਪੰਘੂੜਾ, ਰਾਤੀ ਰੋਂਦੀ ਦਾ ਭਿੱਜਦਾ ਲਾਲ ਪੰਘੂੜਾ, ਰਾਤੀ ਰੋਂਦੀ ਦਾ। ਸ਼ਹਿਰਾਂ ਵਿੱਚੋਂ ਬਈ ਸ਼ਹਿਰਾਂ ਵਿੱਚੋਂ, ਹੋ ਸ਼ਹਿਰਾਂ।
ਲੱਚਰ ਲਿਖਣਾ ਗਾਉਣਾ ਛੱਡ ਦੇ, ਤਕੜੇ ਨਾਲ ਖੜੋਣਾ ਛੱਡ ਦੇ। ਮਤਲਬ ਖੋਰ ਜ਼ਮਾਨਾ ਸਾਰਾ, ਉਸ ਕਰਤਾਰ ਤੇ ਰੱਖੀ ਆਸ। ਕੰਠ ਸਾਹਿਤ ਤੂੰ ਕਰਕੇ ਚੰਗਾ, ਚੱਲ ਉੱਠ ਯਾਰਾ ਕਲਮ ਤਰਾਸ਼। ਸੱਚ ਲਿਖ ਕੇ ਤੂੰ ਸੱਚ ਹੀ ਬੋਲੀ, ਸੱਚ ਲਿਖ ਕੇ ਤੂੰ ਸੱਚ ਹੀ ਬੋਲੀ, ਗਊ ਗਰੀਬ ਦੇ ਦਰਦ ਫਰੋਲੀ। ਕਲਮ ਨਾਲ ਪਾੜ ਹਿੱਕ ਜ਼ੁਲਮ ਦੀ, ਪਾਪੀਆਂ ਦਾ ਤੂੰ ਕਰਦੇ ਨਾਸ਼। ਕੰਠ ਸਾਹਿਤ ਤੂੰ ਕਰਕੇ ਚੰਗਾ, ਚੱਲ ਉੱਠ ਯਾਰਾ ਕਲਮ ਤਰਾਸ਼। ਗੱਲ ਮਹਾਰ ਦੀ ਖਾਨੇ ਪਾ ਲੈ, ਗੱਲ ਮਹਾਰ ਦੀ ਖਾਨੇ ਪਾ ਲੈ, ਹਰ ਇੱਕ ਸ਼ਬਦ ਬਰੂਦ ਬਣਾ ਲੈ। ਡੂੰਘੇ ਲਿਖ ਜਜ਼ਬਾਤ ਸਮੁੰਦਰੋਂ, ਜੇ ਤੂੰ ਬਣਨਾ ਚਾਹਵੇਂ ਪਾਸ਼। ਕੰਠ ਸਾਹਿਤ ਤੂੰ ਕਰਕੇ ਚੰਗਾ, ਚੱਲ ਉੱਠ ਯਾਰਾ ਕਲਮ ਤਰਾਸ਼। ਕੰਠ ਸਾਹਿਤ ਤੂੰ ਕਰਕੇ ਚੰਗਾ, ਚੱਲ ਉੱਠ ਯਾਰਾ ਕਲਮ ਤਰਾਸ਼। ਧੰਨਵਾਦ ਜੀ।
ਇੱਕ ਰਚਨਾ ਕਿ ਕਿਹੜਾ ਭਾਈ ਭਾਈ ਤੇ ਖੁਸ਼ ਏ, ਕਿਹੜਾ ਭਾਈ ਭਾਈ ਤੇ ਖੁਸ਼ ਏ, ਹਰ ਕੋਈ ਵੰਡ ਵੰਡਾਈ ਤੇ ਖੁਸ਼ ਏ। ਕਿਹੜਾ ਭਾਈ ਭਾਈ ਤੇ ਖੁਸ਼ ਏ, ਹਰ ਕੋਈ ਵੰਡ ਵੰਡਾਈ ਤੇ ਖੁਸ਼ ਏ। ਕਲੇਸ਼ ਪਵਾ ਕੋਈ ਕਿਸੇ ਦੇ ਘਰ ਵਿੱਚ, ਕਲੇਸ਼ ਪਵਾ ਕੋਈ ਕਿਸੇ ਦੇ ਘਰ ਵਿੱਚ, ਆਪਣੀ ਲੂਤੀ ਲਾਈ ਤੇ ਖੁਸ਼ ਏ। ਤੇ ਸ਼ੇਰ ਦੇਖਣਾ ਕਿ ਮਹਿਲ ਉਸਾਰਨ ਦੇ ਲਈ ਤਕੜਾ, ਮਹਿਲ ਉਸਾਰਨ ਦੇ ਲਈ ਤਕੜਾ, ਗਰੀਬ ਦੀ ਕੁੱਲੀ ਢਾਈ ਤੇ ਖੁਸ਼ ਏ। ਤੇ ਸ਼ੇਰ ਦੇਖਣਾ ਕਿ ਨਾਲ ਨਹੀਂ ਜਾਣਾ ਕੁਝ ਵੀ ਬੰਦਾ, ਨਾਲ ਨਹੀਂ ਜਾਣਾ ਕੁਝ ਵੀ ਬੰਦਾ, ਦੌਲਤ ਬਹੁਤ ਬਣਾਈ ਤੇ ਖੁਸ਼ ਏ। ਤੇ ਮਿਹਨਤ ਕਸ਼ ਮਜ਼ਦੂਰ ਵਿਚਾਰਾ, ਮਿਹਨਤ ਕਸ਼ ਮਜ਼ਦੂਰ ਵਿਚਾਰਾ, ਦੋ ਡੰਗ ਰੋਟੀ ਖਾਈ ਤੇ ਖੁਸ਼ ਏ। ਤੇ ਸ਼ੇਰ ਦੇਖਣਾ ਕਿ ਮੈਂ ਪੁੱਛਦਾ ਹਾਂ ਰੱਬ ਦੇ ਕੋਲੋਂ, ਮੈਂ ਪੁੱਛਦਾ ਹਾਂ ਰੱਬ ਦੇ ਕੋਲੋਂ, ਦੁਨੀਆ ਜਿਵੇਂ ਬਣਾਈ ਤੇ ਖੁਸ਼ ਏ। ਤੇ ਫੀਰੇ ਹਾਕਮ ਵੀ ਏ ਭੁੱਖਾ, ਦੇਸ਼ ਨੂੰ ਜਾਂਦਾ ਖਾਈ ਤੇ ਖੁਸ਼ ਏ, ਦੇਸ਼ ਨੂੰ ਜਾਂਦਾ ਖਾਈ ਤੇ ਖੁਸ਼ ਏ। ਬਹੁਤ ਬਹੁਤ ਧੰਨਵਾਦ।